ਤੁਹਾਨੂੰ ਪਤਾ, ਜਦੋਂ ਅਸੀਂ ਕਿਸੇ ਨੂੰ ਮਿਲਦੇ ਹਾਂ, ਮੋਸਟ ਆਫ the time ਅਸੀਂ ਉਹਦੀਆਂ ਲੁੱਕਸ ਬਾਰੇ ਗੱਲ ਪਹਿਲਾਂ ਕਰਦੇ ਹਾਂ, ਉਹਦਾ ਹਾਲ ਚਾਲ ਬਾਅਦ ਚੋਂ ਪੁੱਛਦੇ ਹਾਂ। ਸਪੋਜ਼ ਸਾਨੂੰ ਕੋਈ ਬਹੁਤ ਟਾਈਮ ਬਾਅਦ ਮਿਲਿਆ, ਅਸੀਂ ਉਹਨੂੰ ਦੇਖ ਕੇ ਜੇ ਉਹਦੇ ਚ ਕੋਈ ਲੁੱਕਸ ਵਾਈਜ਼ ਉਹ ਚ ਮਤਲਬ ਚੇਂਜ ਹੋਇਆ ਤਾਂ ਅਸੀਂ ਕਹਿੰਦੇ, "ਤੂੰ ਮੋਟੀ ਹੋ ਗਈ, ਤੂੰ ਪਹਿਲਾਂ ਨਾਲੋਂ ਪਤਲੀ ਹੋ ਗਈ, ਤੇਰਾ ਤਾਂ ਕੰਪਲੈਕਸ਼ਨ, ਤੂੰ ਤਾਂ ਬੜਾ ਡਾਰਕ ਕਰੀ ਫਿਰਦੀ ਆ ਆਪਣਾ, ਤੇਰਾ ਤਾਂ ਕੰਪਲੈਕਸ਼ਨ ਬੜਾ ਕਲੀਅਰ ਸੀ।" ਲਾਈਕ ਅਸੀਂ ਕਿਸੇ ਦਾ ਹਾਲ ਚਾਲ ਪੁੱਛਣ ਤੋਂ ਪਹਿਲਾਂ ਨਾ ਉਹਦੀਆਂ ਲੁੱਕਸ ਬਾਰੇ ਅਸੀਂ ਜ਼ਰੂਰ ਗੱਲ ਕਰਦੇ ਹਾਂ। ਬਟ ਮੇਰਾ ਪਰਸਨਲ ਮੈਨੂੰ ਇਹ ਲੱਗਦਾ ਸਾਨੂੰ ਕਿਸੇ ਦੀਆਂ ਲੁੱਕਸ ਬਾਰੇ ਗੱਲ ਕਰਨੀ ਨਹੀਂ ਚਾਹੀਦੀ, because ਤੁਹਾਨੂੰ ਪਤਾ ਲੁੱਕਸ, ਚਾਹੇ ਕੋਈ ਪਰਸਨ ਕਹੇ ਕਿ ਮੇਰੇ ਲਈ ਲੁੱਕਸ ਮੈਟਰ ਨਹੀਂ ਕਰਦੀਆਂ, ਬਟ ਲੁੱਕਸ ਹਰ ਇੱਕ ਲਈ ਮੈਟਰ ਕਰਦੀਆਂ ਨੇ। ਹਰ ਇੱਕ ਬੰਦਾ ਚਾਹੁੰਦਾ ਕਿ ਮੇਰੀ ਲੁੱਕਸ ਅੱਛੀਆਂ ਹੋਣ, ਮੇਰੀ ਪਰਸਨੈਲਿਟੀ ਅੱਛੀ ਹੋਵੇ, ਰਾਈਟ? ਸੋ ਮੈਨੂੰ ਲੱਗਦਾ ਕਦੇ ਵੀ ਕਿਸੇ ਦੀ ਲੁੱਕਸ ਬਾਰੇ ਗੱਲ ਨਾ ਕਰਿਆ ਕਰੋ ਜਿੰਨਾ ਟਾਈਮ ਉਹ ਪਰਸਨ ਤੁਹਾਡਾ ਬਹੁਤ ਕਰੀਬੀ ਨਹੀਂ ਹੈਗਾ ਜਾਂ ਉਹ ਪਰਸਨ ਤੁਹਾਡਾ ਕੋਈ ਨੋਨ ਨਹੀਂ ਹੈਗਾ, ਤੁਹਾਡੀ ਫੈਮਿਲੀ ਚੋਂ ਨਹੀਂ ਹੈਗਾ। ਸੋ ਓਨਾ ਟਾਈਮ ਤੁਹਾਨੂੰ ਮੈਨੂੰ ਲੱਗਦਾ ਕਿਸੇ ਦੀਆਂ ਲੁੱਕਸ ਬਾਰੇ ਕਮੈਂਟ ਨਹੀਂ ਕਰਨਾ ਚਾਹੀਦਾ, ਜਿਹੜੀ ਕਿ ਬਹੁਤ ਹੀ ਮਾੜੀ ਗੱਲ ਆ। ਪਰ ਅਸੀਂ ਇਹ ਚੀਜ਼ਾਂ ਸਮਝਦੇ ਨਹੀਂ ਕਿ ਕਿਸੇ ਦੀਆਂ ਲੁੱਕਸ ਬਾਰੇ ਗੱਲ ਕਰਨ ਤੇ ਤੁਹਾਨੂੰ ਪਤਾ ਕਿ ਉਸ ਪਰਸਨ ਦਾ ਕੌਨਫੀਡੈਂਸ ਹੁੰਦਾ ਜਿਹੜਾ ਅੱਧਾ ਰਹਿ ਜਾਂਦਾ, ਉਹਦਾ ਕੌਨਫੀਡੈਂਸ ਬਿਲਕੁਲ ਲੋ ਹੋ ਜਾਂਦਾ, ਕਿਉਂਕਿ ਤੁਹਾਡੀ ਲੁੱਕਸ ਇਦਾਂ ਦੀਆਂ ਹੁੰਦੀਆਂ ਨੇ, ਇੱਕ ਇਦਾਂ ਦੀ ਚੀਜ਼ ਆ ਕਿ ਜਿਹੜੀਆਂ ਤੁਹਾਨੂੰ ਕੌਨਫੀਡੈਂਟ ਫੀਲ ਕਰਾਉਂਦੀਆਂ ਨੇ, ਹਨਾ? ਚਾਰ ਲੋਕਾਂ ਦੇ ਵਿੱਚ ਬੈਠੇ ਹੋਏ, ਚਾਹੇ ਤੁਸੀਂ ਬ੍ਰਾਂਡਡ ਕੱਪੜੇ ਨਹੀਂ ਪਾਏ ਹੋਏ, ਤੁਹਾਡੇ ਤੇ 150 ਦੀ ਸ਼ਰਟ ਵੀ ਫੱਬਦੀ ਆ, ਤੁਹਾਡੇ ਤੇ 200 ਦਾ ਸੂਟ ਵੀ ਫੱਬਦਾ, ਹਨਾ? ਸੋ ਮੈਨੂੰ ਇਹ ਲੱਗਦਾ ਜਦੋਂ ਤੁਸੀਂ ਆਪਣੇ ਆਪ ਨੂੰ ਵੈਲ ਮੇਨਟੇਨਡ ਕੀਤਾ ਹੋਇਆ, ਰਾਈਟ? ਸੋ ਕਦੇ ਵੀ ਕਿਸੇ ਦੀਆਂ ਲੁੱਕਸ ਬਾਰੇ ਗੱਲ ਨਹੀਂ ਕਰਨੀ ਚਾਹੀਦੀ।